ਭਾਈ ਰਣਜੀਤ ਸਿੰਘ dhandria wale ਦੀ ਇੱਕ ਵੀਡੀਓ ਆਈ ਆ, ਉਹ ਕਹਿਣ ਡਏ ਉਸ ਵੀਡੀਓ 'ਚ ਮਤਲਬ ਬਹੁਤ ਗੱਲਾਂ ਕੀਤੀਆਂ ਉਹਨਾਂ ਨੇ, ਤੇ ਇੱਕ ਉਹ ਗੱਲ ਕਰਦੇ ਆ ਵੀ ਧਰਮ ਪਰਿਵਰਤਨ ਜਿਹੜੇ ਕਰਨ ਡਏ ਆ, ਕ੍ਰਿਸਚਨ ਬਣ ਡਏ ਆ, ਹਾਏ ਕ੍ਰਿਸਚਨ ਬਣ ਚੱਲੇ ਆ, ਧਰਮ ਪਰਿਵਰਤਨ ਕਰ ਚੱਲੇ ਆ ਜੀ, ਉਹਨਾਂ ਨੂੰ ਪੈਸਿਆਂ ਦਾ ਲਾਲਚ ਦਿੰਦੇ ਆ। ਜਿਹੜੇ ਤੁਸੀਂ ਭਾਈ ਸਾਹਿਬ ਜੀ ਧਰਮ ਪਰਿਵਰਤਨ ਦੀ ਗੱਲ ਕਰਦੇ ਨਾ ਵੀ ਪੈਸੇ ਦੇ ਕੇ ਲੋਕ ਧਰਮ ਪਰਿਵਰਤਨ ਕਰੀ ਜਾਂਦੇ ਆ, ਸਿੱਧਾ ਸਿੱਧਾ ਤੂੰ ਕ੍ਰਿਸਚਨਾਂ ਨੂੰ ਕਹਿਣ ਡਿਆ। ਕ੍ਰਿਸਚਨ ਪਹਿਲੀ ਗੱਲ ਆ, ਉਹ ਲੋਕ ਜੇ ਬਣਦੇ ਕ੍ਰਿਸਚਨ, ਉਹਨਾਂ ਦੇ ਵਿੱਚ ਛੂਛਾਤ ਨਹੀਂ, ਠੀਕ ਆ, ਉਹ ਲੋਕ ਇੱਕ ਦੂਸਰੇ ਨਾਲ ਵਿਤਕਰਾ ਨਹੀਂ ਕਰਦਾ। ਤੁਸੀਂ ਲੋਕਾਂ ਨੇ ਤਾਂ ਭਾਂਡੇ ਵੀ ਵੱਖਰੇ ਰੱਖੇ ਪਏ ਆ ਵੀ ਇਹ ਜੀ ਗਰੀਬ ਸਿੱਖਾਂ ਦੇ ਭਾਂਡੇ ਵੱਖਰੇ ਆ ਤੇ ਜ਼ਿਮੀਂਦਾਰਾਂ ਦੇ ਭਾਂਡੇ ਵੱਖਰੇ ਆ। ਭਾਈ ਸਾਹਿਬ ਜੀ, ਤੁਸੀਂ ਤਾਂ ਆਪਦੀ ਲਗਜ਼ਰੀ ਲਾਈਫ ਜੀ ਜਾਂਦੇ ਆ, ਤੁਸੀਂ ਕਦੀ ਪੁੱਛਿਆ ਗਰੀਬ ਸਿੱਖਾਂ ਨੂੰ? ਬਹੁਤ ਸਿੱਖ ਐਸੇ ਆ ਜਿਨ੍ਹਾਂ ਕੋਲੋਂ ਕੱਪੜੇ ਵੀ ਨਹੀਂ ਲਏ ਜਾਂਦੇ, ਦਸਤਾਰਾਂ ਵੀ ਨਹੀਂ ਲਈਆਂ ਜਾਂਦੀਆਂ। ਉਹਨਾਂ ਨੇ ਫਿਰ ਤੁਹਾਡਾ ਕੀ ਕਰਨਾ? ਤੁਹਾਡੀਆਂ ਇਹ ਗੱਲਾਂ ਦਾ ਕੀ ਕਰਨਾ ਹੈ? ਗੱਲਾਂ ਤੁਸੀਂ ਬਹੁਤ ਵੱਡੀਆਂ ਵੱਡੀਆਂ ਕਰਦੇ, ਪੱਲੇ ਹੈ ਨਹੀਂ ਕੁਝ ਵੀ। ਬਸ ਇਹ ਆ ਵੀ ਤੁਸੀਂ ਨਵੀਂ ਤੋਂ ਨਵੀਂ ਗੱਡੀ ਲਈ ਆਓ। ਹੁਣ ਤੁਸੀਂ ਆਪਦੇ ਧੰਦਾ ਵਧਾਉਣ ਲਈ ਇੱਕ ਆਪਦੀ ਤੁਸੀਂ ਦੁਕਾਨ ਵੀ ਬੜੀ ਤਕੜੀ ਖੋਲ ਦਿੱਤੀ ਆ। ਬਸ ਕਮਾਈ ਦਾ ਸਾਧਨ ਕੋਈ ਨਾ ਕੋਈ ਨਵਾਂ ਲੱਭ ਲੈਂਦੇ ਤੁਸੀਂ। ਭਾਈ ਸਾਹਿਬ ਜੀ, 1250 ਪਿੰਡ ਆ ਮੇਰੇ ਖਿਆਲ Punjab ਦੇ, ਤੇ ਕੋਈ ਵੀ ਪਿੰਡ ਐਸਾ ਨਹੀਂ ਹੋਣਾ ਜਿੱਥੇ ਈਰਖਾ ਨਹੀਂ ਹੋਣੀ, ਖਾਸ ਕਰਕੇ ਸਿੱਖਾਂ ਦੇ ਸਿੱਖਾਂ ਦੇ ਵਿੱਚ ਵੱਡਾ ਉੱਚਾ ਤੇ ਨੀਵਾਂ ਸਿੱਖ ਦੇਖਿਆ ਜਾਣ ਡਿਆ। ਗੁਰਦੁਆਰਿਆਂ 'ਚ ਵੀ ਇਹ ਹਾਲ ਹੋ ਗਿਆ, ਠੀਕ ਆ, ਡੇਰਿਆਂ ਦੇ ਵਿੱਚ ਵੀ ਭਾਂਡੇ ਵੱਖਰੇ ਰੱਖੇ ਜਾਣ ਡਏ ਆ। ਬਸ ਲੰਗਰ ਆ, ਆਪਾਂ ਪੀਜੇ ਦੇ ਲਾਤੇ, ਬਰਗਰ ਦੇ ਲਾਤੇ, ਹੋਰ ਕੋਈ ਲੰਗਰ ਨਾ ਲਾਇਓ ਤੁਸੀਂ ਵੀ ਕਿਸੇ ਗਰੀਬ ਦੀ। ਤੁਸੀਂ ਆਪਦੇ ਸੋਸ਼ਲ ਮੀਡੀਆ ਪੇਜ ਦੇ ਉੱਪਰ ਆਹ ਤਾਂ ਵੀਡੀਓ ਪਾਤੀ ਆਪਦੀ ਦੁਕਾਨ ਦੀ, ਜੀ ਮੇਰੀ ਦੁਕਾਨ ਆ, ਇੱਥੋਂ ਲੈ ਕੇ ਜਾਇਆ ਕਰੋ ਦੁੱਧ, ਫਲਾਨਾ ਢਮਕਾਨਾ, ਕੁਲਫੀਆਂ। ਤੁਸੀਂ ਕਦੀ ਕਿਸੇ ਵੀਡੀਓ ਪਾਈ ਆ ਵੀ ਆਹ ਗਰੀਬ ਨੂੰ ਮੈਂ ਇੰਨਾ ਪੈਸਾ ਦੇਤਾ ਜੀ, ਇਹਦਾ ਘਰ ਬਣਾਤਾ? ਜੇ ਉਹ ਲੋਕ ਮਦਦ ਕਰਦੇ ਆ ਬਾਈ, ਫੇਰ ਅਗਲੇ ਨੇ ਜਾਣਾ ਆ ਜਦੋਂ ਤੁਸੀਂ ਈਰਖਾ ਕਰਦੇ ਆ। ਹੈਂ, ਤੁਸੀਂ ਤਾਂ ਮਦਦ ਕਰਦੇ ਹੀ ਨਹੀਂ ਗਰੀਬ ਸਿੱਖਾਂ ਦੀ। ਅੱਜ ਦੀ ਨਹੀਂ ਈਰਖਾ ਚੱਲੀ ਆਉਣ ਡਈ, ਇਹ ਬਹੁਤ ਟਾਈਮ ਦੀ, ਇਹ ਹਰੀ ਸਿੰਘ ਨਲੂਏ ਤੋਂ ਈਰਖਾ ਚੱਲੀ ਆਉਣ ਡਈ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ ਤੋਂ ਵੀ ਈਰਖਾ ਚੱਲੀ ਆਉਣ ਡਈ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸ਼ਿਕਾਇਤ ਕਰਦੇ ਹੁੰਦੇ ਸੀ ਸਿੱਖ ਜਾ ਕੇ ਗਰੀਬ ਵੀ ਸਾਡੇ ਨੇ ਜੀ ਈਰਖਾ ਕਰਦੇ ਆ, ਠੀਕ ਆ। ਤੇ ਫਿਰ ਇਹ ਭਾਈ ਨਿਰਮਲ ਸਿੰਘ ਜੀ ਵੀ ਰਾਗੀ, ਜਿਹੜੇ ਹਜ਼ੂਰੀ ਰਾਗੀ ਸੀਗੇ, ਉਹ ਵੀ ਦੱਸਦੇ ਸੀ ਵੀ ਮੈਨੂੰ ਇੰਨਾ ਮਾੜਾ ਬੋਲਿਆ ਜਾਣ ਡਿਆ ਸੀ ਦਰਬਾਰ ਸਾਹਿਬ ਦੇ ਵਿੱਚ, ਜਿਹੜੇ ਧਨਾੜ ਸੀ, ਜਿਹੜੇ ਚੋਲਾ ਜਿਹਨਾਂ ਨੇ ਭੇਖੀ ਬਣੇ ਹੋਏ ਸਿੱਖ ਜਿਹੜੇ, ਉਹ ਬਹੁਤ ਮਾੜਾ ਚੰਗਾ। ਤੁਹਾਨੂੰ ਕੱਲਿਆਂ ਨੂੰ ਨਹੀਂ ਮੈਂ ਕਹਿਣ ਡਿਆ, ਮੈਂ ਸਾਰੇ ਸਿੱਖਾਂ ਨੂੰ ਕਹਿਣ ਡਿਆ। ਮਿੰਟ ਨਾਲ ਹੀ ਤੁਸੀਂ ਆਪਣੇ ਸਾਂਭ ਲਓ, ਠੀਕ ਹੈ। ਤੁਹਾਡੇ ਕੋਲ ਬਸ ਇੱਕੋ ਹੀ ਗੱਲ ਹੁੰਦੀ ਹੈ, ਧਰਮ ਪਰਿਵਰਤਨ ਜੀ, ਧਰਮ ਪਰਿਵਰਤਨ, ਗਰੀਬ ਕਤਰ ਜਿਹੜੇ ਗਰੀਬ ਹੈ ਜੀ, ਧਰਮ ਪਰਿਵਰਤਨ ਕਰਦੇ ਪੈਸੇ ਲੈ ਕੇ ਧਰਮ ਪਰਿਵਰਤਨ। ਕੋਈ ਨਹੀਂ ਪੈਸੇ ਦਿੰਦਾ, ਠੀਕ ਹੈ, ਕੋਈ ਨਹੀਂ ਧੱਕੇ ਨਾਲ ਕਿਸੇ ਧਰਮ 'ਚ ਜਾਂਦਾ। ਤੁਸੀਂ ਲੋਕ ਜਿੰਨਾ ਚਿਰ ਈਰਖਾ ਨਹੀਂ ਨਾ ਛੱਡਦੇ, ਜਿੰਨਾ ਚਿਰ ਤੁਸੀਂ ਲੋਕ ਸੁਧਰਦੇ ਨਹੀਂ, ਓਨਾ ਚਿਰ ਇਹ ਕੁਛ ਹੀ ਰਹਿਣਾ। ਜਿੰਨਾ ਚਿਰ ਇਹਨਾਂ ਜਿਹੜੇ ਧਨਾੜ ਆ, ਜਿਹੜੇ ਆਪਣੇ ਆਪ ਨੂੰ ਘੜਾਮ ਚੌਧਰੀ ਆ, ਉਹਨਾਂ ਦੇ ਢਿੱਡਾਂ 'ਚੋਂ ਕੋਹੜ ਨਹੀਂ ਨਾ ਜਾਂਦਾ, ਉਹਨਾਂ ਦੇ ਢਿੱਡਾਂ 'ਚੋਂ ਮੈਲ ਨਹੀਂ ਜਾਂਦੀ ਵੀ ਇਹਨਾਂ ਲੋਕਾਂ ਨੂੰ ਅਸੀਂ ਚੰਗੀ ਰੋਟੀ ਨਹੀਂ ਖਾਣ ਦੇਣੀ, ਇਹਨਾਂ ਨੂੰ ਉਹੋ ਹੀ ਟਾਈਮ ਦਿਖਾਉਣਾ ਆ। ਤੇ ਉਹ ਯਾਦ ਰੱਖਣ ਭੁੱਲ ਜਾਣ ਵੀ ਉਹ ਟਾਈਮ ਜਿਹੜਾ ਹੈ ਸਿੱਖਾਂ ਤੇ ਦੁਬਾਰਾ ਤੁਸੀਂ ਗਰੀਬ ਦਲਿਤਾਂ ਤੇ ਕਰਦੇ ਹੋਗੇ। ਹੁਣ ਉਹ ਦਲਿਤ ਨਹੀਂ ਹੈਗੇ, ਇੱਟ ਦਾ ਜਵਾਬ ਪੱਥਰ ਨਾਲ ਦੇਣਗੇ ਹੁਣ ਦਲਿਤ ਜਿਹੜੇ ਆ। ਇਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤੇ ਵੀ ਇਹਨਾਂ ਗਰੀਬ ਸਿੱਖਾਂ ਨੂੰ ਮੈਂ ਪਾਤਸ਼ਾਹੀ ਦੇਣੀ ਆ, ਤਾਂ ਤੁਸੀਂ ਲੋਕੀ ਆ ਜਿਹੜਾ ਉਹ ਗਰੀਬ ਲੋਕਾਂ ਦੇ ਹੱਥ ਠੂਠਾ ਫੜਾਉਣਾ ਚਾਹੁੰਦੇ ਆ। ਪਤਾ ਨਹੀਂ ਕਿਉਂ ਤੁਹਾਡੇ ਹੀ ਮਨਾਂ ਦੇ ਵਿੱਚ ਈਰਖਾ ਆ। ਮੈਂ ਜਿਹੜੇ ਮੇਰੇ ਦੋਸਤ ਬਹੁਤ ਕ੍ਰਿਸਚਨ ਆ, ਮੈਂ ਜਾਂਦਾ ਉਹਨਾਂ ਦੇ ਵਿੱਚ, ਜਦੋਂ ਉਹਨਾਂ ਦੇ ਕੋਈ ਹੁੰਦਾ ਆ ਪ੍ਰੋਗਰਾਮ, ਉਹ ਲੋਕ ਇੱਕ ਦੂਸਰੇ ਨੂੰ ਇੰਨਾ ਪਿਆਰ ਕਰਦੇ, ਇੰਨਾ ਮੋਹ ਕਰਦੇ ਆ। ਮੁਸਲਮਾਨ ਵੀ ਇੱਕ ਦੂਸਰੇ ਨੂੰ, ਇੱਥੇ ਤੱਕ ਅਰਬ ਦੇ ਲੋਕ ਇੱਕ ਦੂਸਰੇ ਦਾ ਮੂੰਹ ਚੁੰਮ